dharampura ਗਲੀ ਨੰਬਰ ਪੰਜ ਵਿੱਚ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ਼। ਹਾਂਜੀ, ਤੁਹਾਨੂੰ ਦੱਸ ਦਈਏ, ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਗਲੀ ਦੀ ਗੰਦਗੀ ਨੂੰ ਲੈ ਕੇ ਲੋਕ ਰੋਸ ਪ੍ਰਦਰਸ਼ਨ ਅ, ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਮੀਡੀਆ ਨੂੰ ਕਿ ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਇਸ ਤਰ੍ਹਾਂ ਦੀ ਗੰਦਗੀ ਵਿੱਚ ਸਾਡਾ ਜੀਣਾ ਹਰਾਮ ਹੋਇਆ ਪਿਆ ਹੈ। ਅਸੀਂ ਅ, ਸਾਡੇ ਘਰ ਕੋਈ ਪ੍ਰਾਹੁਣਾ ਨਹੀਂ ਆਉਂਦਾ, ਜੇਕਰ ਬੱਚਿਆਂ ਨੂੰ ਸਕੂਲ ਭੇਜਦੇ ਹਾਂ ਤੇ ਬੱਚਿਆਂ ਨੂੰ ਗੰਦੇ ਪਾਣੀ ਵਿੱਚੋਂ ਲਿਜਾ ਕੇ ਸਕੂਲ ਛੱਡਣਾ ਪੈਂਦਾ ਹੈ ਤੇ ਇਹ ਬਿਮਾਰੀਆਂ ਦਾ ਘਰ ਵੀ ਬਣਦਾ ਜਾ ਰਿਹਾ। ਅਸੀਂ ਪੰਜਾ- ਪ੍ਰਸ਼- ਪ੍ਰਸ਼ਾਸਨ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹਾਂਗੇ ਕਿ ਇਸ ਗੰਦਗੀ ਤੋਂ ਸਾਨੂੰ ਰਾਹਤ ਪਾਈ ਜਾਵੇ ਅ, ਤਾਂ ਜੋ ਅਸੀਂ ਵੀ ਸਾਫ਼ ਸਫਾਈ ਵਿੱਚ ਰਹਿ ਸਕੀਏ। ਆਓ ਦਿਖਾਉਂਦੇ ਹਾਂ ਤੇ ਆਓ ਸੁਣਵਾਉਂਦੇ ਹਾਂ ਕਿਸ ਤਰ੍ਹਾਂ ਅ, ਲੋਕ ਰੋਸ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਹਾਂਜੀ, ਕਿਹੜਾ ਇਲਾਕਾ ਜੀ ਤੇ ਕੀ ਗੱਲ ਹੋਈ ਹੈ ਜੀ?
ਧਰਮਪੁਰਾ।
ਹਾਂਜੀ।
ਗਲੀ ਨੰਬਰ ਪੰਜ।
ਹਾਂਜੀ, ਕੀ ਕੀ ਮੁਸ਼ਕਲ ਆ ਰਹੀ ਜੀ ਤੁਹਾਨੂੰ?
ਮੁਸ਼ਕਲ ਅਸੀਂ ਜੂੰ ਦੇ ਆਏ ਹਾਂ, ਅਸੀਂ ਮੁਸ਼ਕਲਾਂ ਹੀ ਮੁਸ਼ਕਲਾਂ ਵੇਖਣ ਦੇ।
ਕੋਈ ਵਿਧਾਇਕ ਨੂੰ ਜਾਂ ਕੋਈ ਇੱਥੋਂ ਦੇ ਕੌਂਸਲਰ ਨੂੰ, ਕਿਸੇ ਨੂੰ ਤੁਸੀਂ ਕੰਪਲੇਂਟ?
ਅਸੀਂ ਬੜਿਆ ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ, ਕੋਈ ਨਹੀਂ ਸਾਡੀ ਇੱਥੇ ਸੁਣਾਈ ਕਰਦਾ।
ਉਹ ਕੀ ਕਹਿੰਦੇ ਅੱਗੋਂ, ਕੀ ਕਹਿੰਦੇ ਉਹਨਾਂ ਦੇ?
ਉਹ ਕਹਿੰਦੇ ਖੋਲ ਦਿੰਦੇ ਆ, ਕੁਛ ਕਰ ਦਿੰਦੇ ਆ, ਕੋਈ ਕਰਦਾ ਕੁਛ ਨਹੀਂ। ਸਾਡੇ ਛੋਟੇ ਆਣ ਕੇ ਬੱਚੇ ਬੱਚੇ ਵੇਖੋ ਬਿਮਾਰ ਹੋ ਜਾਂਦੇ ਕਈ ਵਾਰੀ।
ਕਿੰਨੀ ਦੇਰ ਤੋਂ ਤੁਹਾਨੂੰ ਮੁਸ਼ਕਲ ਆ ਰਹੀ ਹੈ ਜੀ?
ਸਾਨੂੰ ਅਸੀਂ ਤੇ ਅੱਠ ਦਸ ਸਾਲ ਹੀ ਹੋ ਚੱਲੇ ਆ।
ਪੰਜ ਸਾਲ ਹੋ ਚੱਲੇ।
ਨਹੀਂ, ਸਾਨੂੰ ਜੂਨ ਦੇ ਅਸੀਂ ਜੂਨ ਦੇ ਵੇਖਣ ਲੱਗਿਆ, ਕੋਈ ਕੁਛ ਵੇਖਣ ਲੱਗਿਆ।
ਇਹ ਕਿਉਂ ਨਹੀਂ ਇਹਦਾ ਹੱਲ ਕਿਉਂ ਨਹੀਂ ਕਰਦੇ ਪਏ?
ਇਹ ਉਹਨਾਂ ਨੂੰ ਪਤਾ ਹੋਵੇ, ਸਾਨੂੰ ਕੀ ਪਤਾ ਹੋਵੇ ਕਿਉਂ ਨਹੀਂ ਹੱਲ ਕਰਦੇ ਪਏ।
ਆ ਜਾਣਗੇ ਹੁਣ।
ਆਏ ਸੀ ਪ੍ਰਾਈਵੇਟ ਬੋਲ ਕੇ ਚਲ ਗਏ ਸੀ ਤੇ ਕੁਛ ਕੀਤਾ ਹੈਗਾ ਨਹੀਂ ਹੱਲ।
ਇਹ ਸਾਰਿਆਂ ਲਈ ਹੈ।
ਤੁਸੀਂ ਇਹੀ ਦੱਸੋ ਨਾ ਵੀ ਬੱਚੇ ਤੁਸੀਂ ਆਏ।
ਅਸੀਂ ਫਿਰੋਜ਼ਪੁਰ ਵਾਸੀ ਹਾਂ। ਇਹ ਜਿੰਨੀ ਵਾਰ ਇੱਥੇ ਆਉਂਦੇ ਹਾਂ, ਉਨੀ ਵਾਰ ਇੱਥੇ ਗੰਦਗੀ ਵੱਜੀ ਦੀ। ਦੋ ਮਹੀਨੇ ਮੈਂ ਚਾਰ ਪੰਜ ਵਾਰਾਂ ਪਹਿਲੋਂ ਆਈ ਹਾਂ, ਚਾਰ ਪੰਜ ਵਾਰਾਂ ਹੋਰ ਆਈ ਹਾਂ। ਇੱਥੋਂ ਦਾ ਸੀਵਰੇਜ ਬੰਦ ਹੁੰਦਾ, ਜਦੋਂ ਵੇਖੋ ਉਦੋਂ ਗੰਦਗੀ, ਹਾਲਾਤ, ਪੋਟੀ ਵਗੈਰਾ ਸਾਰੀ ਖਿਲਰੀ ਹੁੰਦੀ। ਇਹਨਾਂ ਦਾ ਕੋਈ ਐਮ ਸੀ ਜਾਂ ਕੋਈ ਵੀ ਇੱਧਰ ਨਗਰ ਕੌਂਸਲ ਦਾ ਪ੍ਰਧਾਨ ਹੈ, ਇਹਨੂੰ ਸਾਫ਼ ਕਰਾਇਆ ਜਾਏ। ਕਿੰਨਾ ਇਹ ਡੇਂਗੂ ਬਿਮਾਰੀਆਂ ਕਿੰਨੀਆਂ ਫੈਲਣ ਦਾ ਡਰ ਹੈ।
ਇਹ ਕਿਹੜਾ ਇਲਾਕਾ ਹੈਗਾ ਜੀ?
ਇਹ ਧਰਮਪੁਰਾ ਹੈ।
ਹੁਣ ਪ੍ਰਸ਼ਾਸਨ ਕੀ ਕੀ ਮੰਗ ਤੁਸੀਂ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਥੋਂ ਦਾ ਸੀਵਰੇਜ ਸਾਫ਼ ਕਰਾਇਆ ਜਾਏ ਔਰ ਲਾਗੇ ਆਸ ਪੜੋਸ ਨੂੰ ਥੋੜ੍ਹੀ ਪਰੇਸ਼ਾਨੀ ਦਾ ਹੱਲ ਦਿੱਤਾ ਜਾਵੇ। ਇਹ ਇਹਨਾਂ ਦੀ ਜੀਵਨ ਕੌਰ ਮੈਡਮ ਇੱਥੋਂ ਦੀ ਏ, ਉਹਨੂੰ ਚਾਹੀਦਾ ਇੱਥੋਂ ਦਾ ਵੋਟਾਂ ਲੈਣ ਨੂੰ ਤੇ ਆ ਜਾਂਦੇ ਨੇ ਅਤੇ ਇਹਨਾਂ ਦਾ ਪ੍ਰਚਾਰ ਤਾਂ ਵਧੀਆ ਕਰਵਾਉਣ। ਗੰਦਗੀ ਇੰਨੀ ਫੈਲ ਰਹੀ ਪਈ ਏ, ਵੋਟਾਂ ਲੈਣ ਤਾਂ ਘਰ ਘਰ ਬੂਹਾ ਖੜਕਾਉਂਦੇ ਨੇ ਅਤੇ ਸੀਵਰੇਜ ਵਾਲੇ ਗੰਦ ਇੰਨਾ ਫੈਲ ਰਿਹਾ ਪਿਆ ਇਹਨਾਂ ਦੇ ਬੂਹੇ ਅੱਗੇ। ਮੈਂ ਫਿਰੋਜ਼ਪੁਰ ਵਾਸੀ ਊਸ਼ਾ ਹਾਂਡਾ ਕਹਿੰਦੀ ਹਾਂ ਇਨਵਾਈਟ ਇਹਨਾਂ ਨੂੰ ਕਿ ਜੀਵਨ ਜੋਤ ਨੂੰ ਮੈਡਮ ਨੂੰ ਇਹ ਪੰਜਾਬ
ਮਨ ਸੰਧੂ।
ਹਾਂਜੀ, ਕੀ ਮੁਸ਼ਕਲ ਆਈ ਤੁਹਾਨੂੰ?
ਹਾਂਜੀ, ਇਹ ਇਹ ਸਾਡਾ ਸੀਵਰੇਜ ਦੇ ਨਾਲ ਘਰ ਹੈ, ਪੁੱਟ ਕੇ ਚਲ ਗਏ। ਕੋਈ ਸਾਲ ਡੇਢ ਸਾਲ ਹੋ ਚੱਲਿਆ ਇਹ ਪੁੱਟੇ, ਨਾ ਬਣਾਉਂਦੇ ਨਾ ਕੁਛ। ਇਸ ਤਰ੍ਹਾਂ ਤਾਂ ਸਾਡਾ ਮਕਾਨ ਬਹਿ ਜਾਣਾ। ਪੰਜ ਸਾਲ ਹੋ ਗਏ, ਇਹੀ ਹਾਲ ਹੈ। ਦੇਖੋ, ਸਾਡੇ ਮਤਲਬ ਬੂਹੇ ਤੇ ਇੰਨਾ ਕਿ ਸਾਡਾ ਮਕਾਨ ਨਾ ਕਿਤੇ ਬਹਿ ਜਾਏ, ਕੋਈ ਜ਼ਿੰਮੇਵਾਰ ਸਰਕਾਰ ਲੈਂਦੀ ਹੈ ਤਾਂ ਸਾਨੂੰ ਤਾਂ ਮਕਾਨ ਦੀ ਮੁਸ਼ਕਲ ਪਈ ਹੈ, ਸਾਡੇ ਨੀਹਾਂ ਖਰਾਬ ਹੁੰਦੀਆਂ ਪਈਆਂ ਸਾਡੇ।
ਉਸ ਉਸ ਤਰ੍ਹਾਂ ਦੇ ਆਮ ਆਦਮੀ ਸਰਮਾ- ਸਰਕਾਰ ਕਹਿੰਦੀ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਤੁਹਾਨੂੰ ਕੀ ਲੱਗਦਾ ਜੀ?
ਹਾਂਜੀ। ਆ ਹਾਂਜੀ, ਸਾਡਾ ਕੋਈ ਕੰਮ ਜੇ ਹੁੰਦਾ ਨਾ ਕੋਈ ਸੁਣਾਈ ਹੁੰਦੀ ਪਈ। ਅਸੀਂ ਹਾਰ ਚੁੱਕੇ ਆ, ਜਿਹਦੇ ਕੋਲ ਕਦੇ ਕਹਿੰਦੇ ਇੱਧਰ ਜਾਓ ਇੱਧਰ, ਬੜੇ ਧੱਕੇ ਖਾਂਦੇ ਪਏ ਅਸੀਂ। ਹਾਂਜੀ, ਸਾਡੀਆਂ ਬਹਿ ਜਾਣੀਆਂ, ਸਾਡੇ ਮਕਾਨ ਦਾ ਖਤਰਾ ਹੈਗਾ
ਉਹ ਉਸ
ਸੁਣਵਾਈ ਨਹੀਂ ਹੈਗੀ, ਜਿੰਨਾ ਮਰਜ਼ੀ ਬੋਲਦੇ ਰਹੀ।
ਸਾਨੂੰ। ਸਾਡੇ ਤਾਂ ਪੁੱਟ ਕੇ ਵੀ ਚਲੇ ਗਏ ਮਕਾਨ ਦਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਹੀ ਮੰਗ ਕਰਦੇ ਜਲਦੀ ਤੋਂ ਜਲਦੀ ਸਾਡੀ ਮਸਲਾ ਹੱਲ ਹੁੰਦਾ ਤੇ ਜਲਦੀ ਤੁਸੀਂ ਪੁੱਟਿਆ ਹੈ ਤੇ ਬਣਾਓ ਇਹਨੂੰ। ਕਿਉਂ ਗਏ?
ਓਕੇ।
ਮੇਰਾ ਨਾਮ ਸੁਲੇਖਾ ਹੈ।
ਹਾਂਜੀ, ਕੀ ਗੱਲ ਹੋਈ ਹੈ ਜੀ? ਤੁਸੀਂ ਸਾਰਾ ਮੁਹੱਲਾ ਇਕੱਠੇ, ਕੀ ਗੱਲ ਹੋਈ ਹੈ?
ਪੰਜ ਸਾਲ ਹੋ ਚਲੇ ਜੀ ਇਹਨੂੰ ਦੇਖਦੇ ਹੋਏ। ਸਕੂਲ ਦੇ ਬੱਚੇ ਨਿਕਲਦੇ ਆ, ਬਜ਼ੁਰਗ ਨਿਕਲਦੇ ਆ, ਜਦ ਤੱਕ ਕੋਈ ਕਨਵੈਂਸ ਨਾ ਆਵੇ ਕੋਈ ਪਾਰ ਨਹੀਂ ਕਰ ਸਕਦਾ ਇਹਨੂੰ। ਇੰਨੀ ਦਿੱਕਤ ਆ ਰਹੀ ਹੈਗੀ ਹੈ, ਕੀ ਕਰੀਏ? ਬੱਚੇ ਬਿਮਾਰ ਹੋ ਰਹੇ।
ਇਹ ਇਲਾਕਾ
ਧਰਮਪੁਰਾ ਪੰਜ ਨੰਬਰ ਗਲੀ ਹੈ। ਐਤਕੀ ਕੋਈ ਵੋਟ ਲੈਣਾ ਹੈ, ਆਪਾਂ ਨੇ ਵੋਟ ਨਹੀਂ ਦੇਣਾ ਪੂਰੀ ਗਲੀ ਨੇ।
ਤੇ ਹੱਥ ਜੋੜਦੇ ਸਾਡੇ ਅੱਗੇ ਕਿ ਵੋਟਾਂ ਦਵੋ।
ਇਲਾਕਾ ਕਿਹੜਾ ਹੈਗਾ ਜੀ?
ਧਰਮਪੁਰਾ ਪੰਜ ਨੰਬਰ ਗਲੀ।
ਇਸ ਤੋਂ ਪਹਿਲੇ ਕੋਈ ਕੰਪਲੇਂਟ ਵਗੈਰਾ ਤੁਸੀਂ ਕੀਤੀ ਆ?
ਬਹੁਤ ਵਾਰੀ ਕੰਪਲੇਂਟ ਕਰ ਚੁੱਕੇ ਆ।
ਉਹ ਕੀ ਕਹਿੰਦੇ ਕਿ ਅੱਗੋਂ ਕੀ ਕਹਿੰਦੇ ਆ?
ਉਹ ਕੀ ਉਹਨਾਂ ਨੇ ਕੀ ਕਹਿਣਾ, ਸੀਵਰੇਜ ਖੋਲ੍ਹ ਦੇਣੇ, ਖੋਲ੍ਹ ਦਿੰਦੇ ਆ, ਫਿਰ ਬੰਦ ਹੋ ਜਾਂਦਾ। ਦੋ ਦਿਨ ਖੁੱਲ੍ਹਾ ਰਹਿੰਦਾ, ਤੀਜੇ ਦਿਨ ਫਿਰ ਬੰਦ ਹੋ ਜਾਂਦਾ।
ਤੀਏ ਦਿਨ ਤੀ ਨਾਮ ਜ਼ਰੂਰ, ਨਾਮ ਬੋਲ,
ਇਹ ਕੀ ਮੁਸ਼ਕਲ ਆ ਰਹੀ ਜੀ ਤੁਹਾਨੂੰ?
ਨਹੀਂ, ਨਾਮ
ਨਾਮ ਨਹੀਂ ਬੋਲਣਾ, ਆਈ ਨਾਮ ਨਹੀਂ ਬੋਲਣਾ।
ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਿਲ ਐਵੇਂ ਕਿ ਵੀਰ ਰਜੇ ਕ- ਮਤਲਬ ਗਟਰ ਭਰੇ ਪਏ ਨੇ, ਕੋਈ ਸੁਣਵਾਈ ਨਹੀਂ। ਦੇਖੋ, ਇੰਨੀ ਬੋ ਹੈ, ਇੱਥੇ ਸਰਦੀਆਂ ਹੈਗੀਆਂ, ਗਰਮੀਆਂ ਵਿੱਚ ਵੀ ਇਹੀ ਹਾਲ ਹੈ ਕਿ ਫੋਨ ਕਰਦੇ ਰਹੋ, ਕਹਿੰਦੇ ਰਹੋ, ਕੋਈ ਇੱਥੇ ਸੁਣਵਾਈ ਨਹੀਂ ਅਜੇ ਹੈਗੀ। ਵੋਟਾਂ ਲੈਣੀਆਂ ਹੋਣ ਤੇ ਉਹ ਫਟਾਫਟ ਆਉਣਗੇ ਤੇ ਇਹ ਨਹੀਂ ਦੇਖਣਾ ਵੀ ਇੱਥੇ ਆ ਕੇ ਗਲੀਆਂ ਦੇ ਵਿੱਚ ਹਾਲ ਕੀ ਹੈਗਾ ਵਾ। ਇਹੀ ਪਾਣੀ ਅੱਗੋਂ ਪੀਣ ਵਾਲੇ ਵਿੱਚ ਮਿਕਸ ਹੋਣਾ ਵਾ, ਉਹਨਾਂ ਨਾਲ ਬੱਚਿਆਂ ਨੇ ਬਿਮਾਰ ਨਹੀਂ ਪੈਣਾ।
ਤੁਸੀਂ ਇਸ ਤੋਂ ਪਹਿਲੇ ਮਹੱਲੇ ਦੇ ਕੌਂਸਲਰ ਕੋਈ ਜਾਂ ਵਿਧਾਇਕ ਕੋ ਗਏ ਹੋ?
ਕੌਂਸਲਰ ਕੋਲ? ਕੌਂਸਲਰ ਸਾਨੂੰ ਪਤਾ ਹੀ ਨਹੀਂ ਕਿਹੜਾ ਹੈਗਾ ਵਾ।
ਉਹ ਤੇ ਵੜਿਆ ਹੀ ਨਹੀਂ, ਪੰਜ ਸਾਲ ਹੋ ਗਏ ਵੋਟਾਂ ਲਈਆਂ ਨੂੰ ਤੇ ਉਹਨਾਂ ਨੇ ਇੱਕ ਵਾਰੀ ਨਹੀਂ ਆ- ਆ- ਆਇਆ ਹੀ ਨਹੀਂ, ਉਹਨਾਂ ਦਾ ਆਫਿਸ ਹੀ ਨਹੀਂ
ਉਹਨੂੰ ਤੇ ਸ਼ਕਲ ਵੀ ਨਹੀਂ ਵੇਖੀ ਪੰਜ ਸਾਲ।
ਕੌਂਸਲਰ ਕੌਣ ਹੈਗਾ ਵਾ ਇੱਥੇ ਸਾਨੂੰ ਪਤਾ ਹੀ ਨਹੀਂ ਕੌਂਸਲਰ
ਪਤਾ ਹੈਗਾ ਕਿਸੇ ਨੂੰ।
ਕਮ ਸੇ ਕਮ ਪਹਿਲਾਂ ਪਹਿਲਾਂ ਕੌਂਸਲਰ ਹੁੰਦੇ ਸੀ ਰਾਜਕੁਮਾਰ ਹੋਣੀ, ਉਹਨਾਂ ਨੇ ਗਲੀ ਵਿੱਚ ਚੱਕਰ ਲਗਾਣੇ।
ਕਿਹੜਾ।
ਚਲੋ ਇਸ ਵੇਲੇ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ। ਉਹਨਾਂ ਨੇ ਮਤਲਬ ਗਲੀਆਂ ਵਿੱਚ ਆਉਣਾ, ਸਾਰਿਆਂ ਦੀ ਸੁਣਵਾਈ ਕਰਨੀ, ਕਦੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਆਈ।
ਇਹ ਕਿਹੜਾ ਇਲਾਕਾ ਹੈਗਾ ਜੀ?
ਇਹ ਹੈਗਾ ਜੀ ਧਰਮਪੁਰਾ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਹੋ ਜੀ?
ਪੰਜ ਨੰਬਰ ਗਲੀ।
ਮੰਗ ਕਰਦੇ ਆਂ ਵੀ ਇੱਥੇ ਸਫਾਈ ਕਰਵਾਓ। ਹੋਰ ਅਸੀਂ ਸਰਕਾਰ ਨੂੰ ਇਹ ਥੋੜ੍ਹਾ ਕਹਿਣਾ ਕਿ ਸਾਨੂੰ ਰੋ- ਰੋਟੀ ਪਾ ਕੇ ਜਾਓ। ਅਸੀਂ ਤਾਂ ਇਹੀ ਕਹਿਣਾ ਵੀ ਇੱਥੇ ਆ ਕੇ ਸਫਾਈ ਕਰਵਾਓ।
ਉਸ ਤਰ੍ਹਾਂ ਆਮ ਆਦ ਉਸ ਤਰ੍ਹਾਂ ਆਮ ਆਦਮੀ ਸਰਕਾਰ ਕਹਿੰਦੀ ਲੋਕਾਂ ਦੇ ਪਹਿਲ ਦੇ ਆਧ- ਆਧਾਰ ਤੇ ਕੰਮ ਕੀਤੇ, ਤੁਹਾਨੂੰ ਕੀ ਲੱਗਦਾ ਜੀ?
ਜਿਹੜੀ ਗੱਲ ਹੈ। ਕੀ ਕੰਮ ਕੀਤੇ ਆ? ਕੋਈ ਕੰਮ ਨਹੀਂ, ਸਾਨੂੰ ਤਾਂ ਕੋਈ ਨਜ਼ਰ ਨਹੀਂ ਆਇਆ।
ਉਸ ਤਰ੍ਹਾਂ ਸ-
ਸਾਨੂੰ ਕੋਈ ਨੌਕਰੀਆਂ ਦਿੱਤੀਆਂ ਨੇ ਜਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ? ਫਿਰ ਤੇ ਗੱਲ ਵਾ ਹਜ਼ਾਰ ਰੁਪਈਆ ਦੇਵਾਂਗੇ।
ਜਿਹੜਾ ਹਜ਼ਾਰ
ਲੋ ਪਾ ਕਿੰਨੇ ਸਾਲ ਹੋ ਗਏ ਆ, ਇੱਕ ਰੁਪਈਆ ਹੀ ਨਹੀਂ ਆਇਆ।
ਹਰ ਇੱਕ ਨੂੰ ਪਾਉਣਾ ਚਾਹੀਦਾ ਹੈ।
ਸਭ ਕਹਿਣ ਦੀਆਂ ਗੱਲਾਂ ਹੀ ਹੈਗੀਆਂ ਨੇ।
ਓਕੇ।
ਬਣਦਾ ਹੈ ਤਾਂ ਉਹਨੂੰ ਚਾਹੀਦਾ।
ਜਲਦੀ ਤੋਂ ਜਲਦੀ ਮੰਗ ਸੁਣਵਾਈ ਕੀਤੀ ਜਾਏ ਸਾਡਾ ਮਸਲਾ ਜਲਦੀ ਤੋਂ ਜਲਦੀ
ਐ ਕੋਈ ਤਰੀਕਾ ਥੋੜ੍ਹਾ ਕਿ ਦੇਖਣਾ ਹੀ ਨਹੀਂ ਆ ਕੇ।
ਨਹੀਂ, ਸਾਨੂੰ ਬੜੀ ਤੰਗੀ, ਸਾਡੀਆਂ ਗਲੀਆਂ ਖਰਾਬ ਹੋ ਗਈਆਂ।
ਸਾਡਾ ਹਾਂਜੀ ਹਾਂਜੀ, ਸਾਡੇ ਮਕਾਨ ਨੂੰ ਖਤਰਾ ਹੈਗਾ ਹੈ।
ਦੋ ਵਾਰੀ ਅਸੀਂ ਗਲੀ ਖਰਾਬ ਬੈਠੇ ਆ।
ਇਹਨਾਂ ਦੇ ਵਿੱਚ ਸਮੱਸਿਆ ਦਾ ਹੱਲ ਚਾਹੀਦਾ ਹੈ ਹਰ ਹਾਲਤ ਵਿੱਚ।
ਜਾਂਦੀ ਆ, ਉਹਦਾ ਹਾਲਾਤ ਮਾੜੇ ਹੁੰਦੇ।
ਸਮੱਸਿਆ ਦਾ ਹੱਲ ਹੋਣਾ ਚਾਹੀਦਾ, ਜਿਹੜੀ ਗੱਲ ਹੈਗੀ ਆ ਬਸ।
ਨਿੱਕੇ ਨਿੱਕੇ ਬੱਚੇ ਸਕੂਲ ਤੇ ਜਾਂਦੇ ਨੇ ਜਦੋਂ, ਉਹਨਾਂ ਦੇ ਵੀ ਕਹਿੰਦੇ ਵੇਖਣ ਵਾਲਾ ਹਾਲ ਹੁੰਦਾ, ਚਿੱਕੜ ਗੰਦੀ ਪੈ ਗੰਦੇ ਦੇ ਗੰਦੇ ਪਾਣੀ ਦੇ ਵਿੱਚ ਲੰਘਦੇ ਆ।
ਬੱਚੇ ਜੁੜ ਜਾਂਦੇ ਜਰਾਬਾਂ, ਸਾਡੇ ਬੱਚੇ ਜਰਮ ਹੋ ਗਿਆ ਨਾ, ਸਾਰੇ ਬੱਚਿਆਂ ਦਾ ਬੁਰਾ ਹਾਲ ਹੋ ਗਿਆ, ਬਜ਼ੁਰਗਾਂ ਦਾ ਹਾਲ ਹੋ ਗਿਆ ਖਰਾਬ।
ਨਾ ਕੋਈ ਬੱਚਾ ਖੇਡ ਸਕਦਾ, ਨਾ ਕੋਈ ਗੱਲਬਾਤ ਹੈ। ਜਿਹੜਾ ਨਹੀਂ ਆਉਂਦਾ ਉਹ ਨਹੀਂ ਚੱਲ ਕਹਿ ਜਾਂਦਾ ਵਾ ਮੈਂ ਕਰਦਾ ਕਰਦਾ ਕਰਦਾ, ਕੋਈ ਕੱਖ ਨਹੀਂ ਆ, ਆਉਂਦਾ ਜਾਂਦਾ ਕੱਖ ਨਹੀਂ ਆ। ਜੇ ਕੋਈ ਸੀਵਰ ਵਾਲਾ ਆਉਂਦਾ, ਉਹ ਸੋਟੀ ਮਾੜੀ ਜਿਹੀ ਮਾਰ ਜਾਂਦਾ ਵਾ, ਉਹਨੇ ਕੁ ਚਿਰ ਨੂੰ ਕਰ ਜਾਂਦਾ, ਸਹੀ ਹੋ ਜਾਂਦਾ, ਮੁੜ ਕੇ ਫੇਰ ਉਹ ਹਾਲ ਹੋ ਜਾਂਦਾ।
ਤੇ ਕਦੀ ਕਾਉਂਸਲਰ ਦੀ ਸ਼ਕਲ ਨਹੀਂ ਵੇਖੀ।
ਸੋਟੀ ਮਾਰ ਜੋ, ਪੈਸੇ ਦੇ ਦਿਓ, ਬਸ ਸੋਟੀ ਮਾਰ ਦਿਓ, ਪੈਸੇ ਦੇ ਦਿਓ, ਉਹਨਾਂ ਦਾ ਉਹ ਹਾਲ ਹੈ।
ਉਹ ਸਾਨੂੰ ਹਰ ਵਾਰੀ ਪੈਸੇ ਦੇ ਦਿਓ, ਜਦ ਕਿ ਸਰਕਾਰ ਦਾ ਕੰਮ, ਅਸੀਂ ਕਿਉਂ ਪੈਸਾ ਦਈਏ? ਆਪਣਾ ਮਕਾਨ ਵੀ ਖਰਾਬ ਕਰੀਏ ਤੇ ਪੈਸੇ ਵੀ ਨਾਲ ਦਈਏ।
ਇਹਦੇ ਬਿਮਾਰੀ ਦਾ ਘਰ ਆ ਕੁੜੀ ਵਾ। ਉਹਦਾ ਕਹਿੰਦੇ ਸਭਾ ਅਹ ਸਫਾਈ ਅਭਿਆਨ ਕਰਾਓ, ਸਫਾਈ ਅਭਿਆਨ ਸਵਾਹ ਕਰਾਏ ਤੇ ਕੁੜੀ ਆਪਣੇ ਗੰਦ ਪਿਆ ਇੱਥੇ। ਕੋਈ ਲੋਕੀ ਪੈਸੇ ਦੇ ਦੇ ਕੇ ਕੰਮ ਕਰਾਉਂਦੇ, ਤਾਂ ਵੀ ਉਹ ਹਾਲ ਰਹਿੰਦਾ ਇੱਥੇ।
ਕੌਂਸਲਰ ਨੂੰ ਭਾਜੀ ਦੇਖਣਾ ਚਾਹੀਦਾ ਕਿ ਕੀ ਸੁਵਿਧਾ ਹੈਗੀ ਇੱਥੇ ਸਾਡੀ? ਕੀ ਹੈ ਕੋਈ ਵੋਟਾਂ ਲੈਣ ਲਈ ਸੁਵਿਧਾ
ਸੁਵਿਧਾ ਤੇ ਕੋਈ ਹੈ ਨਹੀਂ ਇੱਥੇ।
ਉੱਥੇ ਅਸੀਂ ਅੱਜ ਤੱਕ ਤਾਂ ਕੌਂਸਲਰ।
ਹੈਗੀ ਇਹਨਾਂ ਦੀ?